ਆਪਾਂ ਪੰਜਾਬ ਦੀ ਇੱਕ ਬਿਮਾਰੀ ਹੈ ਆਪਾਂ ਬੜੀ ਛੇਤੀ ਗੱਲਾਂ ਚ ਆ ਜਾਂਦੇ ਆ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਤੇ ਆਪਾਂ ਉਹਨਾਂ ਦੀ ਗੱਲਾਂ ਅਗਾ ਕੇ ਉਹਦੇ ਮਗਰ ਲੱਜਾਣੇ ਫਿਰ ਪਛਤਾਉਣੀ ਆ ਪੰਜ ਸਾਲ ਤੁਸੀਂ ਸਾਰੇ ਪੜੇ ਲਿਖੇ ਹੋ ਕਿਤੇ ਸੋਚਿਆ ਕਿ ਕਿਹੜੀ ਪਾਰਟੀ ਨੇ ਆਪਣੇ ਪੰਜਾਬ ਦੀ ਗੱਲ ਕੀਤੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਬਣਾਇਆ ਜੇ ਤੁਸੀਂ ਘਰੇ ਬੈ ਕੇ ਕਾਗਜ਼ ਪੈਨਸ਼ਨ ਲੈ ਕੇ ਤੁਸੀਂ ਲਿਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਕੱਲਾ ਕਾਲੀਦਲ ਨੇ ਕੰਮ ਕੀਤਾ ਹੈ ਹੁਣ ਤੁਸੀਂ ਤਰਨਤਨ ਸ਼ਹਿਰ ਚ ਰਹਿਣਿਓ ਤੁਸੀਂ ਤਰਨਤਨ ਸ਼ਹਿਰ ਤੋਂ ਅੰਮ੍ਰਿਤਸਰ ਚਲੇ ਜਾਓ ਇੱਥੋਂ ਪਠਾਨਕੋਟ ਚਲੇ ਜਾਓ ਇੱਥੋਂ ਪਟਿੰਡੇ ਚਲੇ ਜਾਓ ਜਾਂ ਇੱਥੇ ਚੰਡੀਗੜ੍ਹ ਚਲੇ ਜਾਓ ਜੋ ਕੁਝ ਦੇਖੋਗੇ ਉਹ ਕਾਲੀਦਲ ਨੇ ਬਣਾਇਆ ਹੈ ਜਿਹੜੀਆਂ ਚੌੜੀਆਂ ਸੜਕਾਂ ਜਿੱਥੇ ਅੱਜ ਅੱਜਕੱਲ੍ਹ ਨਿੰਮ ਮਾਰਦੇ ਹੋ ਤੁਸੀਂ ਬਣਾਉਣ ਵਾਲਾ ਖਾਲੀਦਾਨ ਆ ਬਿਜਲੀ ਜਿੰਨੀ ਆਉਂਦੀ ਹੈ ਜਿੰਨੇ ਥਰਮਲ ਪਲਾਂਟ ਪੰਜਾਬ ਦੇ ਸਾਰੇ ਖਾਲੀਦਾਨ ਨੇ ਬਣਾਇਆ ਜਿੰਨੇ 에어ਪੋਰਟ ਹੈ ਸਾਰੇ ਖਾਲੀਦਾਨ ਨੇ ਬਣਾਇਆ ਜਿੰਨੇ ਸ਼ਹਿਰ ਦੀ ਡਿਵੈਲਪਮੈਂਟ ਆ ਜਿਹੜਾ ਗੁਰੂ ਦੀ ਨਗਰੀ ਹੈ ਮੈਨੂੰ ਤੁਮਾਰੀ ਲੱਗੀ ਸੀ ਤੁਸੀਂ ਜਾਣਦੇ ਹੋ ਜਿਹੜੀ ਮੇਨ ਸੜਕ ਹੈ ਕੀ ਬੁਰਾ ਹਾਲ ਹੁੰਦਾ ਸੀ ਇੱਥੇ 200 ਕਰੋੜ ਰੁਪਏ ਮੈਂ ਲੈ ਕੇ ਆਇਆ ਸੀ ਇਸ ਗੁਰੂ ਦੀ ਨਗਰੀ ਨੂੰ ਸਜਾਉਣ ਵਾਸਤੇ ਹਲੇ ਤਾਂ ਆਪਾਂ ਹੋਰ ਵਧੀਆ ਬਣਾਤ ਮੈਂ ਸੀ ਪਰ ਸਰਕਾਰੀ ਚੱਪੀ ਚਲੀ ਗਈ ਹੁਣ ਕੋਈ ਖਰਮੀਦ ਕਹਿੰਦਾ ਫਿਰਦਾ ਕਿ ਮੈਂ ਲਿਆਂਦੇ 200 ਕਰੋੜ ਉਹਨੂੰ ਕਹੇ ਹੁਣ ਤਾਂ ਤੂੰ ਵੀ ਸਰਕਾਰ ਚ ਹੈ ਨਵੀਂ ਸਰਕਾਰ ਹੈ ਲੱਖ ਰੁਪਏ ਲਿਆ ਤੂੰ ਅੰਤਮਨ ਤੋਂ 10 ਲੱਖ ਰੁਪਏ ਲਿਆ ਮੰਨ ਜਾਗੇ ਅਸੀਂ ਬੜੀ ਮਿਹਨਤ ਕੀਤੀ ਵੱਡੇ ਪਾਦਰ ਸਾਹਿਬ ਨੇ ਤੁਸੀਂ ਅੰਮ੍ਰਿਤਸਰ ਚਲੇ ਜਾਓ ਕਿਤੇ ਵੀ ਚਲੇ ਜਾਓ ਗੁਰੂ ਦੀ ਨਗਰੀ ਕਿੰਨੀ ਸੋਹਣੀ ਸਜਾਈ ਹੈ ਦੇਖੋ ਵੱਡੇ ਬਾਦਲ ਸਾਹਿਬ ਦੀ ਤੇ ਅਕਾਲੀ ਦਰ ਦੀ ਸੋਚ ਜਿਹੜੀ ਹੈ ਨਾ ਉਹ ਗੁਰੂਆਂ ਦੀ ਤਸਵੀਰ ਰਸਤੇ ਦੀ ਸੋਚ ਹੈ ਕਿ ਸਰਬੱਤ ਦਾ ਭਲਾ ਸਾਰਿਆਂ ਦਾ ਭਲਾ ਸਾਰੇ ਧਰਮਾਂ ਦਾ ਸਤਕਾਰ ਕਰਨਾ ਅਕਾਲੀ ਦਰ ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਫਰਕ ਨਹੀਂ ਦੇਖੋਗੇ Hindu Sikh Christian Musliman ਦੇ ਵਿੱਚ ਵੱਡੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ ਡਿਵੈਲਪਮੈਂਟ ਤੇ ਪੈਸਾ ਲਾਇਆ 300 ਕਰੋੜ ਰੁਪਇਆ ਦਰਗਿਆਨਾ ਮੰਦਿਰ ਤੇ ਵੀ ਲਾਇਆ 350 ਕਰੋੜ ਰੁਪਇਆ ਟਰੰਪ ਟੀਰਥ ਤੇ ਵੀ ਲਾਇਆ ਤੋ ਆ ਫਰਕ ਹੈ ਜੇ ਮੁੱਖ ਮੰਤਰੀ ਟੀਰਥ ਯਾਤਰਾ ਸ਼ੁਰੂ ਕੀਤੀ ਸਾਰੇ ਧਰਮਾਂ ਵਾਸਤੇ ਕੀਤੀ ਅੱਜ ਜਦੋਂ ਹੀ ਸਰਕਾਰ ਗਈ ਹੈ ਸਾਰਾ ਕੁਝ ਹੀ ਬੰਦ ਹੈ ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਗਰੀਬ ਵਰਗਾਂ ਵਾਸਤੇ ਆਟਾ ਦਾਲ ਨੀਲੇ ਕਾੜ ਛਗਨ ਪੈਨਸ਼ਨ ਸਾਰੀਆਂ ਬੰਦ ਤੁਸੀਂ ਇੰਨਾ ਹੀ ਦੱਸ ਦਿਓ ਕਿ ਪਿਛਲੇ ਕੋ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁਖਮਤਰੀ ਤੇ ਹੁਣ ਭਗਵੰਤ ਮਾਨ ਕਿੰਨੀ ਵਾਰ ਤਰੰਤਰ ਨਹੀਂ ਪੰਜਾਬ ਚ ਕਿੰਨੀ ਵਾਰ ਬੜੇ ਹੈ ਹੁਣੀ ਮੈਂ ਪਿਛਲੇ 10 ਦਿਨਾਂ ਦਾ ਮੈਂ ਹਾੜਾਂ ਕਰਕੇ ਇੰਨਾ ਨੁਕਸਾਨ ਹੋਇਆ ਘੱਟੋ ਘਾਟ ਹਜ਼ਾਰ ਪਿੰਡ ਹੈ ਪੰਜਾਬ ਦੇ ਜਿੱਥੇ ਜਮਾਂ ਹੀ ਕੁਝ ਖਤਮ ਹੋ ਗਿਆ ਉਹ ਵਿਚਾਰਿਆਂ ਦੇ ਪਸ਼ੂ ਮਰ ਗਏ ਉਹਨਾਂ ਦੀ ਸਾਰੀ ਫਸਲ ਤਬਾਹ ਹੋ ਗਈ ਘਰਾਂ ਦੇ ਉੱਤੇ ਬੈਠੇ ਆ ਜਿਵੇਂ ਉਹ ਸਿਰੇ ਗੱਲ ਕਰ ਰਹੇ ਸੀ ਮੁੱਖ ਮੰਤਰੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਨਾਡੂ ਸੈਰ ਕਰ ਰਿਹਾ ਮੈਂ ਰੋਲਾ ਪਾਇਆ ਤੇ ਹੁਣ ਆਇਆ ਦੇਖੋ ਤਾਂ ਦਿਮਾਗ ਕਿੱਜਾ ਹੈ ਇੱਥੇ ਆ ਕੇ ਕੁਝ ਪੈਸਾ ਦੇਣ ਦੀ ਬਜਾਏ ਕੋਈ ਸਹੂਲਤ ਦੇਣ ਦੀ ਬਜਾਏ ਆ ਕੇ ਕਹਿੰਦਾ ਜੀ ਮੇਰੇ ਕੋਲ ਆਪਣਾ ਹੈਲੀਕਾਪਟਰ ਹੈ ਮੈਂ ਹੈਲੀਕਾਪਟਰ ਦੇ ਕੇ ਦੇ ਰਿਹਾ ਹੈਲੀਕਾਪਟਰ ਦੀ ਸੇਵਾ ਕਰੂਗਾ ਹੁਣ ਹੈਲੀਕਾਪਟਰ ਤਾਂ 4 ਪੁਆਇੰਟ ਲੋਕਾਂ ਨੂੰ ਡੀਜ਼ਲ ਚਾਹੀਦਾ ਹੈ ਜਿੰਨੇ ਬੰਦ ਬਣਿਆ ਲੋਕਾਂ ਨੇ ਆਪ ਹਜ਼ਾਰ ਰੁਪਏ ਇਕੱਠਾ ਕਰਕੇ ਸਰਕਾਰ ਨੇ ਨਹੀਂ ਆਪਣੇ ਕੋਲ ਪੈਸਾ ਇਕੱਠਾ ਕਰਕੇ ਉਹ ਰੋਕ ਰੋਕ ਰੇਸੀ ਪਟਕ ਗਏ ਆ ਜਿੰਨਾ ਅੱਜ ਸਵੇਰੇ ਮੈਂ ਇਹਨੂੰ ਰਾਤ ਨੂੰ ਪਤਾ ਲੱਗਿਆ ਰੰਦਾਸ ਦੇ 60 ਸਰਪਿੰਡ ਡੁੱਬ ਗਏ ਮੈਂ ਸਵੇਰੇ ਹੀ ਜਾ ਕੇ ਉੱਥੇ ਪਾਣੀ ਉੱਥੇ ਲੰਗਰ ਚਾਰਾ ਦਵਾਈਆਂ ਸਾਰਾ ਇੰਜ਼ਾਮ ਕਰਕੇ ਮੈਂ ਹੁਣ ਆਇਆ ਤੈਨੂੰ ਤੁਹਾਡੇ ਕੋਲ ਅੱਜ ਲੇਟ ਵੀ ਹੋ ਗਿਆ ਇੱਥੇ ਪ੍ਰੋਗਰਾਮ ਸੀ فرق ਕੀ ਹੈ ਆਪਣੇ ਤੇ پراਏ ਚ اکالی ਦਲ ਪੰਜਾਬ ਦੀ ਪਾਰਟੀ ਅਸੀਂ ਜਿਉਣਾ ਮਰਨਾ ਇੱਥੇ ਰਹਿਣਾ ਇੱਥੇ ਹੈ ਸਾਡੇ ਵਾਸਤੇ ਆ ਘਰ ਹੈ ਹਰ ਬੰਦਾ ਆਪਣੇ ਘਰ ਨੂੰ ਸਜਾਉਂਦਾ ਹੈ ਕਿ ਘਰ ਵਾਸਤੇ ਲੜਾਈ ਲੜਦਾ ਹੈ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਭਾਜੀਪੀ ਆ ਕਾਂਗਰਸ ਆ ਝਾੜੂ ਵਾਲੇ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਹਾਡਾ ਧਿਆਨ ਰੱਖਣ ਵਾਸਤੇ ਨਹੀਂ ਉਹਨਾਂ ਵਾਸਤੇ ਆ ਗੈਸਟ ਹਾਊਸ ਸਰ ਸੈਰ ਕੀਤੀ ਆਗੇ ਨਹੀਂ ਵੋਟਾਂ ਪਾਈਆਂ ਹੋਰ ਸੂਬੇ ਚਲੇ ਜਾਣਗੇ ਅਜੀ ਤੇ ਇੱਥੇ ਹੀ ਆ ਪਿਛਲੇ 10 ਸਾਲ ਵੀ ਤੁਹਾਡੀ ਲੜਾਈ ਲੜੀ ਆ ਪਰ ਨੁਕਸਾਨ ਆਪਣਾ ਹੋ ਗਿਆ ਪੰਜਾਬ ਦਾ ਹੋ ਗਿਆ ਦੇਖੋ ਆਪਣੇ ਤੋਂ ਸਿਆਣੇ ਪੰਜਾਬੀਆਂ ਨਾਲ ਸਿਆਣੇ ਹਿਮਾਚਲ ਵਾਲੇ ਆ ਆਈ ਝਾੜੂ ਵਾਲਿਆਂ ਨੇ ਉੱਥੇ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹਜ਼ਾਰ ਰੁਪਏ ਦੇਵਾਂਗੇ ਇਹ ਦੇਵਾਂਗੇ ਇੱਕ ਵੋਟ ਵੀ ਪਾਈ ਆਪਣੇ ਤੋਂ ਸਿਆਣੇ ਕਿੰਨੇ ਗੁਜਰਾਤੀ ਆ ਪਿਛਲੇ 30 ਸਾਲ ਤੋਂ ਲਗਾਤਾਰ ਮੋਦੀ ਨੂੰ ਵੋਟ ਪਾ ਰਿਹਾ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਡੀ ਸੂਬੇ ਦੀ ਸੇਵਾ ਕਰਦਾ ਤੇ ਸਾਨੂੰ ਕਿਸੇ ਦੀ ਲੋੜ ਨਹੀਂ ਇੱਥੇ ਕਾਲੀਦਲ ਸਾਰਾ ਕੁਝ ਕਰਦਾ ਪਰ ਆਪਕਨ ਨਹੀਂ ਹੁਣ ਤਜਰਬਾ ਹੋਰ ਕਰ ਲੋ ਹੁਣ ਤਜਰਬਾ ਹੋਰ ਕਰ ਲੋ ਤਜਰਬੇ ਕਰਦੇ ਕਰਦੇ ਆਪਣੇ ਜ਼ਿੰਦਗੀ ਟੱਪ ਜਾਂਦੀ ਹੈ 10 ਸਾਲ ਤੁਹਾਡੇ ਟੱਪ ਗਏ ਜੇ ওই 10 ਸਾਲ ਹੁੰਦੇ ਆਹ 10 ਸਾਲ ਜਕਾਲੀਦਲ ਦਾ ਰਾਜ ਹੁੰਦਾ ਅੱਜ ਕਿੱਥੇ ਨਾ ਕਿੱਥੇ ਚਲੇ ਜਾਣਾ ਸੀ ਆ ਸੜਕਾਂ ਦੇਖ ਲੋ ਕਿੰਨੇ ਸੋਚਿਆ ਸੀ ਕਿ ਅਜੀਆਂ ਸੜਕਾਂ ਬਣ ਜਾਣੀਆਂ ਅੱਜ ਵੀ ਤੁਹਾਡੇ ਤੋਂ ਕੋਈ ਬਠਿੰਡੇ ਗਿਆ ਜੀ ਕੋਈ ਹੈ थोड़े तो चंडीगढ़ तो जाने लुधिया जाने पठानकोट जाने कैजी सड़क मिनटा लगते हैं अमृतसर शहर का फर्क है क्योंकि असी दिन पहले दिन तो लग जाने कि आप लैके जाना पर लगते इस करके तरन तारे बचालो आलैक्शन बाय इलैक् ਐਨਾ ਸਮਝੋ ਕਿ ਵਾਈਲੈਕਸ਼ਨ ਹੈ ਸਰਕਾਰ ਆ ਕੀ ਫਰਕ ਪੈਂਦਾ ਹੈ ਤੁਸੀਂ ਇਸ ਵਾਈਲੈਕਸ਼ਨ ਚ ਕਾਲੀ ਦਲ ਆਪਣੀ ਪਾਰਟੀ ਆਪਣੇ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੀ ਫੌਜ ਨੂੰ ਤਖਣਾ ਕਰਕੇ ਜਿਤਾ ਦਿਓ ਅਸੀਂ ਡੇਢ ਸਾਲ ਸਾਰੇ ਭਜਾ ਦੇਾਂਗੇ ਦਿੱਲੀ ਦੇ ਬਾਰਡਰ ਤੱਕ ਦੇਖੋ ਇੱਕ ਪਾਸੇ ਬੀਬੀ ਜੀ ਹੈ ਪ੍ਰਿੰਸੀਪਲ ਹੈ ਵੇਖ ਇਨਸਾਨ ਹੈ ਦੂਜੇ ਪਾਸੇ ਹਰਮੀਤ ਵਰਗੇ ਗਦਾਰ ਹੈ ਜਿਹੜੀ ਇਕੱਲੇ ਸੋਚਦੇ ਆ ਕਿ ਜਿੱਥੇ ਸਾਨੂੰ ਪਾਵਰ ਮਿਲ ਜੂਗੀ ਸਾਰੇ ਗਨਮਨ ਮਿਲ ਜਾਣਗੇ ਸਾਨੂੰ ਤਾਕਤ ਮਿਲ ਜੂਗੀ ਆ ਤਾਕਤ ਇੱਥੇ ਲਿਖੀ ਹੁੰਦੀ ਹੈ ਰੱਬ ਨੇ ਦਿੱਤੀ ਹੁੰਦੀ ਹੈ ਜਿਹਨੇ ਮਰਜੀ ਬੰਦਾ ਛਾਲਾ ਮਾਰ ਲਿਆ ਆਪਣੇ ਆਪ ਨੂੰ ਚਤੁਰ ਸਮਝੇ ਮੈਂ ਤੁਹਾਨੂੰ ਗਰੰਟੀ ਦਿੰਦਾ ਜਿੱਦੀ ਛਾਲ ਮਾਰੀ ਆ ਆਊਗਾ ਤੀਜੇ ਚੌਥੇ ਨੰਬਰ ਤੇ ਆਰਮੀ ਮੈਂ ਅਖੀਰ ਚਾਈ ਬੇਨਤੀ ਕਰਦਾ ਹਾਂ ਆਪ ਜੋੜ ਕੇ ਪੰਜਾਬ ਨੂੰ ਬਚਾ ਲਓ ਤੁਸੀਂ ਬਚਾ ਸਕਦੇ ਹੋ ਜੇ ਆਪਣੀ ਖੇਤਰੀ ਪਾਰਟੀ ਤੁਸੀਂ ਖੇਤਰੀ ਪਾਰਟੀ ਨੂੰ ਅੱਗੇ ਕਰੋਗੇ ਮੈਨੂੰ ਹੁਣੇ ਜ਼ਿਕਰ ਕੀਤਾ ਮੁਲਾਜ਼ਮਾਂ ਦਾ ਪਰ ਇੱਥੇ ਸਰਕਾਰੀ ਮੁਲਾਜ਼ਮ ਕਿਹਨੇ ਘੱਟ ਕਰ ਗਿਰਿਆ ਜਿੰਨੇ ਸਰਕਾਰੀ ਮੁਲਾਜ਼ਮ ਹੈ ਜਿੰਨੇ ਪੇ ਕਮਿਸ਼ਨ ਪਿਛਲੇ 40 ਸਾਲਾਂ ਚ ਬਣਿਆ ਕਿਹਨੇ ਦਿੱਤੇ ਇਹਨੂੰ ਸਾਰੇ ਪੇ ਕਮਿਸ਼ਨ ਬਾਦਲ ਸਾਹਿਬ ਨੇ ਸਾਰੀਆਂ ਪ੍ਰੋਮੋਸ਼ਨਾਂ ਬਾਦਲ ਸਾਹਿਬ ਨੇ ਨੌਕਰੀਆਂ ਬਾਦਲ ਸਾਹਿਬ ਨੇ ਉਹ ਮੈਂ ਸੋਚਦਾ ਕਿ ਮੋਟਾ ਵੀ ਬਾਦਲ ਸਾਨੂੰ ਪਾਉਣਗੇ ਪਰ ਕਿਸੇ ਨੇ ਪਾਇਆ ਨਹੀਂ ਦਿੱਤਾ ਹਲੇ ਵੀ ਮੈਂ ਦੰਦ ਦੱਸਦਾ ਆ ਜਿਹੜਾ ਹੁਣ ਵੀ ਕਹਿ ਕੇ ਵੀ ਇਸ ਤੇ ਲਾਗੂ ਕਰਨੇ ਡੀਏ ਹਲੇ ਤੱਕ ਨਹੀਂ ਮਿਲਿਆ ਨਹੀਂ ਹਲੇ ਤੱਕ ਨਹੀਂ ਮਿਲਿਆ ਉਹ ਡੀਏ ਤਦੋਂ ਹੀ ਮਿਲੂਗਾ ਜਦੋਂ ਕਾਲੀ ਰੰਗੀ ਸਰਕਾਰ ਆਉਗੀ ਨਹੀਂ ਤਾਂ ਕਿਸੇ ਨੇ ਕੁਝ ਨਹੀਂ ਕਰਨਾ ਸੋ ਸਿਰ ਤੇ ਯਾਦ ਰੱਖੋ ਨਵਾਂ ਪੰਜਾਬ ਬਣਾ ਕੇ ਦਿਖਾਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ